ਹਾਂ
ਲੰਬੜਦਾਰ, ਅੱਜ ਹਮ ਤੁਹਾਰੇ ਸਾਥ ਬੱਟ ਨਾਲ ਬੱਟ ਝੋਨਾ ਲਾਵਾਂਗੇ ਅਸੀਂ।
ਹਾਂ, ਐਨ पूरा
हिंदी में बताओ, हिंदी में बोलो।
साथ के साथ गन्ना लगाएंगे, बाट के बाट, बाट के पास में, हाँ बाट के बगल में लगा देंगे पूरा जोड़ के।
बाट के बगल में। ਹੱਸਦਾ ਹੀ ਰਹਿੰਦਾ ਪੂਰਾ ਜੋਰ ਕੇ। ਹਾਂ ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਲਓ ਜੀ, ਛੱਬੀ ਝੋਨਾ ਨਿਬੇੜ ਕੇ ਆਏ ਆ, ਤਕਰੀਬਨ ਦਸ ਸਾਢੇ ਦਸ ਵਜੇ ਦਾ ਟਾਈਮ ਹੋ ਚੁੱਕਿਆ ਜਾਂ ਡੇਢ ਕਿੱਲਾ ਲਾਏ ਅਸੀਂ ਤੇ ਆਪਣੀ ਮੋਟਰ ਤੇ ਪਹੁੰਚੇ ਆ। ਉਹ ਖੜਾ ਆਪਣੇ ਵਾਲਾ ਟਰੈਕਟਰ ਦੂਜਾ, ਲੇਬਰ ਦਾ ਵੀ ਕੰਮ ਚੱਲ ਰਿਹਾ ਨਾਲ। ਮਾਰ ਐਤਕੀ ਚਾਚਾ ਪਨੀਰੀ ਦੀ ਪੈ ਗਈ,
ਮਾਰ ਪਨੀਰੀ ਦੀ ਪੈ ਗਈ, ਬੰਦਾ ਆਪਾਂ ਨੂੰ ਮਿਲ ਗਿਆ ਇੱਕ ਹੋਰ।
ਬੰਦਾ ਮਿਲ ਗਿਆ
ਉਹ ਦੇਖ ਹੋਰ ਕਿਹੜਾ ਮਸ਼ੀਨ ਚਲਾਉਣ ਨੂੰ,
ਕਮੈਨ
ਕੁਆਣ ਚਲਾਉਣ ਨੂੰ ਬੰਦਾ ਮਿਲ ਗਿਆ।
ਲੈ ਇੱਕ ਵਾਰ ਡਾਲਾ ਡਾਲਾ ਖਲਵਾ ਲਈ ਆਪਾਂ ਇਹਦਾ।
ਬਾਕੀ ਤਾਂ ਬੰਦਾ ਦਾ ਧੂਆਂ ਨਿਕਲਿਆ ਪਿਆ ਗਰਮੀ ਨੇ ਨਾ ਉਹ ਕਰੇ ਪਏ ਬੌਲੇ ਪਰਨੇ ਛੋ ਛੋ ਚਕਾਤੀ।
ਪਰ ਪਰਨੇ ਵੀ ਖਲਵਾਤੇ ਬੰਦਿਆਂ ਦੇ ਪਰਨੇ।
ਬੰਦਾ ਤਾਂ ਇੱਕ ਹੋਰ ਮਿਲ ਗਿਆ ਤਾ।
ਕਿਹੜਾ
ਬੰਦੇ ਆਏ ਦੇਖ ਲੈ ਤੂੰ, ਪਜਾਮੇ ਪਾਉਣ ਤੇ ਹਟ ਕੇ ਇਕੱਲੇ ਕੁੜਤਿਆਂ ਚ ਆ ਗਏ।
ਹੋਰ ਗਿਆ ਸੀਤਲਾ ਹੈ।
ਹਾਲੇ ਤਾਂ ਉਹ ਹਾਲੇ ਤਾਂ ਸੌਣ ਚੱਲਦਾ
ਹਾਂ ਸੋ ਆ ਸੋਹਣਾ ਆ ਗਿਆ ਸੱਚ, ਵਾਪਸ ਭੇਜਿਆ।
ਆ ਗਿਆ ਤਾਂ।
ਉਹ ਬੰਦਾ ਨਹੀਂ,
ਹਾਂ
ਹਾਂ
ਬੰਦਾ ਤਾਂ ਇੱਕ ਹੋਰ ਮਿਲ ਗਿਆ ਤਾ ਅੱਜ।
ਹਾਂ,
ਹਾਂ, ਉਹਦਾ ਦੱਸਾਂ।
ਹਾਂ,
ਹਾਂ, ਕਹਿੰਦਾ ਦਿਹਾੜੀ ਲਵਾਓ ਇਹਦੀ।
ਉਹ ਲਵਾ ਦੇਣੀ ਤੀ ਅੰਕਲ ਕਹਿੰਦਾ ਲਵਾ, ਕਹਿੰਦਾ ਸਾਲਾ ਆਕੜ ਦਾ ਸਾਡੇ ਕੋਲ।
ਉਹ ਦਿਹਾੜੀ ਵਿਚਾਰ ਨੂੰ ਕਿਆ ਲਾਵਾਂ ਲਵਾਂ ਅੱਗੇ ਉੱਤੇ ਦੇਖੀਏ ਮੱਲਕ ਮੱਲਕ ਮਗਰ ਪਾਰ ਉੱਥੇ ਚਲੇ ਗਿਆ ਬਰਾਸ।
ਹਾਂ,
ਕਿਆ ਕਰਨਾ?
ਦੇ ਲੈ ਕੇ ਫੌਜੀ ਲੈ ਕੇ ਨਾਲ ਉਹਨੂੰ ਕੁੱਟਣ ਲੱਗੇ ਤਾਂ ਉਹ ਬਿਠਾ ਲੈ ਗਿਆ ਟਰੈਕਟਰ ਪਰ।
ਪਹਿਲਾਂ ਥੱਪੜ ਲਾਉਣ ਲੱਗੇ ਤੇ ਮੰਨਦਾ ਨਹੀਂ ਹੋਣਾ ਪਹਿਲਾਂ।
ਹਾਂ, ਉਹ ਕਹਿੰਦਾ ਚੱਲ ਕੁੱਟਦੇ ਕੁੱਟਦੇ ਕਾਹਨੂੰ, ਕਹਿੰਦਾ ਚਲੋ, ਕਹਿੰਦਾ ਮੈਂ ਤੈਨੂੰ ਘੁਮਾ ਕੇ ਲਿਆਵਾਂ, ਖੇਤ ਦਿਖਾ ਕੇ ਲਿਆਵਾਂ।
ਹਾਂ ਨਹੀਂ, ਅੱਛਾ ਸੱਤਾ ਅੰਕਲ ਕੁੱਟਣ ਲੱਗਿਆ ਦਾ।
ਹਾਂ, ਫਿਰ ਉਹਨੂੰ ਕਿਆ ਕਰਿਆ, ਉੱਥੇ ਮੰਜਾ ਡਾਹ ਕੇ ਦੇਤਾ ਉਹਨੂੰ, ਉੱਥੇ ਆਰਾਮ ਨਾਲ ਉਹ ਆਪਣਾ ਬੈਠਾ ਰਿਹਾ।
ਹਾਂ ਹੂੰ
ਜਦ ਮੈਂ ਗਿਆ ਉੱਥੇ ਟੌਰ ਨਾਲ ਬੈਠਾ, ਮੈਂ ਕਿਹਾ ਤੂੰ, ਕਹਿੰਦਾ ਮੈਂ ਤਾਂ ਅੰਕਲ ਲੈ ਕੇ ਆ ਗਿਆ। ਮੈਂ ਕਿਹਾ ਅੱਛਾ। ਕਹਿੰਦਾ ਮੈਂ ਖੇਤ ਦੇਖਣ ਆਇਆ। ਮੈਂ ਕਿਹਾ ਚੱਲ ਆ ਜਾ ਫਿਰ, ਤੂੰ ਤੁਰ ਕੇ ਤਾਂ ਦੇਖ ਖੇਤਾਂ ਵਿੱਚ।
ਹਾਂ
ਜਦ ਖੇਤ 'ਚ ਬਾੜਿਆ ਉਹਨੂੰ, ਦੇਖੀ ਵਿਚਾਰਾ ਦੇਖੀ ਐਂ ਐਂ।
ਹਾਂ,
ਉਹ ਮੈਂ ਕਿਹਾ ਯਾਰ ਤੂੰ, ਮੈਂ ਕਿਹਾ ਬੁੱਕੇ ਤੇਰੇ ਵਾਸ ਦਾ ਰੋਗ ਨਹੀਂ ਹੈਗਾ ਉਹ ਕੰਮ
ਕਦੇ ਬੜਿਆ ਨਹੀਂ ਅੱਜ ਖੇਚੋ। ਹਾਂ
ਹੂੰ
ਕਰਨਾ।
ਉਹ
ਉਧਰ ਉਹ ਕਹਿੰਦੇ
ਕਹਿ ਤੂੰ ਤਾਂ ਭਾਈ ਇੱਕੋ ਕੰਮ ਕਰ ਸਕਦਾ।
ਹਾਂ ਸੁਣ ਲੈ,
ਉਹ ਕਹਿੰਦੇ ਉਹ ਕਹਿੰਦੇ ਵੀ ਲੈ ਕੇ ਜਾਓ ਇਹਨੂੰ ਵੀ ਤੋਂ, ਹਾਂ ਨਹੀਂ ਤਾਂ ਉੱਤੇ ਪੰਜ ਸੌ ਰੁਪਇਆ ਦਿਹਾੜੀ ਦੇ ਲਵਾਂਗਾ।
ਇੱਕ ਦਿਹਾੜੀ ਲਵਾਓ।
ਮੈਂ ਕਿਹਾ ਯਾਰ ਤੁਹਾਨੂੰ ਪੰਜ ਸੌ ਹੀ ਦੇ ਦੂੰਗੇ, ਤੂੰ ਇਹਨੂੰ ਵਿਚਾਰੇ ਨੂੰ ਭਗਤ ਨੂੰ ਕਾਹਨੂੰ ਲੱਗਿਆ ਮਾਰਨ।
ਹਾਂ ਹਾਂ, ਉਹਨੂੰ ਐਂ ਕਹਿ ਓ ਉਹਨੂੰ ਹੋਰ ਉਹਨੂੰ ਹੋਰ ਕਹਿ ਦੇਣਾ ਤਾਂ ਕੰਮ ਕਹ ਤੁਸੀਂ ਸਾਡਾ ਆਟਾ ਪੀ ਦਿਓ ਫਰੀ, ਅਸੀਂ ਇਹਤੇ ਦਿਹਾੜੀ ਲਵਾ ਦਿੰਦੇ ਆ, ਠੀਕ ਨੀ?
ਆ ਫੇਰ ਸਾਨੂੰ ਰੋਕ ਲਿਆ, ਕਹਿੰਦੇ ਮਸ਼ੀਨ ਪਰ ਲੈ ਜਾ। ਉਹ ਮਾਂ ਨਹੀਂ ਅੰਕਲ। ਹਾਂ ਅੱਛਾ, ਕਿਹੜੀ ਜੀਰੀ ਪਟਾਈ ਹੈ ਜੀ?
ਚੌਵੀ
ਟਿੰਪਿਆ ਚ ਚੱਲ ਆਪਾਂ ਇੱਕ ਵਾਰ ਮਸ਼ੀਨ ਤਾਰ ਲਈ। ਉਹ ਜਿਹੜੀ ਆਪਣੀ ਪਨੀਰੀ ਹੈ ਨਾ ਰਾਜੜ ਵਾਲਿਆਂ ਦੀ, ਉਹ ਬੀਜੀ ਵੀ ਹੈ, ਉਹ ਉਹਦੇ ਨਾਲ ਆਪਾਂ ਡੰਡੇ ਮਾਰ ਮਾਰ ਉਹ ਉਹਨਾਂ ਚ ਲਿਫਾਫਿਆਂ ਚੋਂ ਹਵਾ ਜੀ ਕੱਢਦੀ।
ਆਓ ਆਓ। ਹੂੰ ਅੱਛਾ ਐਂ ਦੱਸ ਓ ਭਾਈ, ਓ ਸਾਨੂੰ ਜੀਰੀ ਨੂੰ ਤਾਂ ਕਹੀ ਜਾਂਦਾ ਆ ਵੀ ਲਾ ਦੋ, ਆ ਵੀ ਲਾ ਦੋ, ਚਾਹ ਪਾਣੀ ਤਾਂ ਲਿਆ।
ਜਾ ਤੂੰ ਲੈ ਜਾ, ਤੂੰ ਆ ਜਾ ਫਟਾਫਟ ਛੱਡ ਕੇ ਫਿਰ। हमको चाय पानी कौन देगा? हमको कौन सा राशन देते हैं आपसे? राशन थोड़ी लेते हैं। ਪਿੰਨ ਕੱਢ ਲਈ। ਅੱਜ ਕਿਹੜੀ ਕਿਹੜੀ ਪਨੀਰੀ ਅੱਜ ਇਹ? ਆਹਾ ਇੱਕ ਸੌ ਇਕੱਤੀ, ਠੀਕ ਹੈ। ਤਿੰਨ ਸੌ ਇੱਕੀ ਨਹੀਂ ਮਿਲ ਰਹੀ ਕਿਤੇ ਆਪਾਂ ਨੂੰ,
ਨਾ ਤੂੰ ਕਹਿ ਉਹਨਾਂ ਦਾ ਦੇ ਲੈਣੀ।
ਉਹ ਨਿਬੜ ਲਈ ਉਹਨਾਂ ਦੇ। ਚੱਲ ਕੋਈ ਨਹੀਂ, ਛੱਡਿਆ ਫਿਰ, ਆ ਜਾ ਫਟਾਫਟ। ਇਹਦਾ ਹੋ ਗਿਆ ਫਿਲਟਰ ਫੁਲਟਰ ਜਿਹੜਾ ਪਾਉਣਾ ਤਾਂ। ਰੇਸ ਮਾਰੀ ਰੇਸ।
ਹੌਲੀ ਫੜਦਾ ਹਲੇ ਵੀ। ਇਹਦੇ ਵੀ ਬਾਈ ਥੋੜੀ ਜਿਹੀ ਪ੍ਰੋਬਲਮ ਜੀ ਆਈ ਵੀ ਹੈ, ਰੇਸ ਹੌਲੀ ਹੌਲੀ ਫੜਦਾ ਇਹ। ਇਹ ਬਾਹਰੇ ਖੜਾ ਤਾਂ ਕਈ ਦਿਨਾਂ ਦਾ, ਰੱਬ ਜਾਣੇ ਮੀਂਹ ਮੂੰਹ ਖਾਸੇ ਪੈ ਗਏ ਇਹਦੇ ਪਰ ਨੂੰ, ਅੰਦਰ ਤਾਂ ਖੜਦਾ ਹੈ ਨਹੀਂ ਇਹ। ਤੇ ਉਹ ਕਹਿੰਦੇ ਫਿਲਟਰ ਫੁਲਟਰ ਜਾਂ ਹੋਣਾ ਬਦਲੀ ਇਸਕੇ ਕਰ ਚੋ ਵੀ ਵੀ ਇਹ ਰੇਸ ਨਹੀਂ ਫੜਦਾ, ਥੋੜੀ ਜਿਹੀ ਟਾਈਮ ਲੈ ਕੇ ਰੇਸ ਫੜਦਾ ਇਹ। ਹਾਂ, ਇਹ ਛੋਟੇ ਗੱਡੀਆਂ, ਇਹ ਛੋਟੇ ਆ। ਬਬੂਆ ਆ ਜਾ, ਮਸ਼ੀਨ ਤਾਰੀਏ। ਚੱਲ ਲਾ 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 ਲਾ, ਲਾਗਾ ਲਾ ਲਾ। ਹਵਾ ਕੱਢਣੀ ਆਪਾਂ ਮੈਟਾਂ ਦੀ। ਆ ਦੇਖ ਚਾਚਾ, ਅੱਜ ਆਪਾਂ ਨੇ ਆ ਦੋ ਲਾਉਣੇ ਆ ਬਸ, ਆਪਣੇ ਕੋਲ ਹੋਰ ਜ਼ਿਆਦਾ ਬੜਾ ਟਾਰਗੇਟ ਨਹੀਂ ਹੈਗਾ। ਸ਼ਾਮ ਤੱਕ ਪਨੀਰੀ ਆ ਗਈ, ਨਹੀਂ ਕੱਲ ਨੂੰ ਆ ਗਈ ਹੈ।
ਉਹ ਵੀ ਆ ਉਧਰਲਾ।
ਉਹ ਹਾਂ, ਉਧਰਲਾ ਉਹ ਵੀ ਲਾਉਣਾ ਹੈ ਨਾ।
ਉਹ ਉਹ ਆ ਉਹ ਆ।
ਤੇ ਇਹਦੇ ਵਿੱਚ ਹੁਣ ਆਪਾਂ ਨੇ ਲੇਜ਼ਰ ਕਰਕੇ ਸਿੱਧੀ ਲਵਾਈ ਕਰਨੀ ਹੈ, ਠੀਕ ਹੈ ਨਾ?
ਠੀਕ ਆ।
ਐਤਕੀ ਆਪਣੇ ਕੋਲ ਆਹ ਲੇਜ਼ਰ ਕਰਕੇ ਸਿੱਧਾ। ਚਾਚਾ ਉਹਦਾ ਵੀ ਇਕੱਲਾ ਲੇਜ਼ਰ ਹੋਇਆ ਵਾ ਹਨਾ? ਇਹਦੇ ਵਿੱਚ ਫੇਰਿਆ ਵਾ ਅਗਲੇ ਕਿੱਲੇ 'ਚ ਕੁਛ? ਕੱਲਾ ਲੇਜ਼ਰ ਹੈ। ਲੇਜ਼ਰ ਕਰਿਆ ਵਾ ਯਾਰ ਕਿ ਨਹੀਂ ਕਰਿਆ ਵਾ? ਇਹਦਾ ਕੱਦੂ ਹੋਇਆ ਵਾ ਕੱਦੂ, ਪਤਾ ਨਹੀਂ ਕਿਆ ਕਰਿਆ ਵਾ। ਚੱਲ ਕੱਢ ਦੇਣਾ ਕੋਈ ਨਹੀਂ। ਆਹ ਕਿੱਲਾ ਲਾਉਂਗੇ, ਉਹ ਕਿੱਲਾ ਲਾਉਂਗੇ। ਉਹ ਆਪਾਂ ਨੇ ਕੱਲਾ ਲੇਜ਼ਰ ਕਰਕੇ ਲਾਇਆ, ਉਹ ਸਿਰੇ ਵਾਲਾ ਵੀ ਆਪਾਂ ਨੇ ਆਇਓ ਕੱਲੇ ਲੇਜ਼ਰ ਚ ਲਾਇਆ। ਚਲ ਆ ਜਾ ਹੁਣ ਇੱਕ ਵਾਰ ਆਪਾਂ ਪਨੀਰੀ ਦਿਖਾਈਏ, ਨਾਲੇ ਆਪਾਂ ਕੱਢੀਏ ਮੂਰੀ ਹੌਲੀ ਚ ਆਪਣਾ ਦੀ ਆ ਪਨੀਰੀ। ਅੱਜ ਬਹੁਤ ਜੰਮ ਬੜਾ ਸੋਹਣਾ ਆਇਆ ਤਾਂ, ਇੰਨੀ ਇੰਨੀ ਟੂਹੀਆਂ ਕੱਢੇ ਸੀ ਬੜੀਆਂ ਸੋਹਣੀਆਂ। ਆਈ ਚੱਲ ਨਾਲ ਤੁਰੀ ਚੱਲ ਫਟਾਫਟ। ਤੇ ਉਹਦਾ ਕੀ ਕਾਰਨ ਹੋਇਆ, ਅਹ ਤੁਹੀਆਂ ਕੱਢੇ ਸੀ ਬਾਹਰ ਛੱਡੀ ਤਕੜੀਆਂ ਆਪਣੇ ਪਈਆਂ ਵੀ ਗੋਲੇ ਗੋਲੇ ਇੰਨੇ ਪਏ ਆ, ਬੀਜ ਇਕੱਠਾ ਕਰਤਾ। ਫਿਰ ਅਸੀਂ ਕੀ ਕਰਿਆ, ਰੜਕਿਆਂ ਨਾਲ ਸਿੰਬਲ ਸਿੰਬਲ ਸਾਲਿਆਂ ਦੀ ਮਤਲਬ ਮੋਟਾ ਮੋਟਾ ਜਿਹਾ ਅਸੀਂ ਲਾਤਾ ਵੀ ਚੱਲ ਜੇ ਆਉਣੇ ਕੁਣੀਏ ਚ ਤਾਂ ਆਪਾਂ ਲਾ ਦਾਂਗੇ, ਨਹੀਂ ਤਾਂ ਕੋਈ ਗੱਲ ਨਹੀਂ, ਕੱਦੂ ਦਾ ਫਿਰ ਕਰ ਲੈਂਦੇ ਆ। ਤੇ ਹੁਣ ਪ੍ਰਮਾਤਮਾ ਦੀ ਕਿਰਪਾ, ਬਾਕੀ ਮਾੜੇ ਮੋਟੇ ਮੈਟ ਵਿੱਚ ਛਿੱਟੇ ਵੀ ਆ, ਕੁਛ ਕੁ ਕੱਢ ਵੀ ਲੈਣੇ ਆ ਅਸੀਂ ਹਨਾ। ਤੇ ਆ ਆ ਜਿਵੇਂ ਆਹ ਚਾਚਾ ਇਹ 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 ਨਾ ਇਹ ਲੰਬੇ ਫਰਮੇ ਨਿਕਲ ਜਾਣੇ ਆ ਇਸ ਲੋਟ।
ਆਹੋ, ਐਸ ਲੋਟ ਕੱਢਾਂਗੇ ਇਹਨੂੰ।
ਹਾਂ, ਇਹ ਇਸ ਲੋਟ ਫਰਮੇ ਨਿਕਲ ਜਾਣੇ ਆ ਇਹ, ਠੀਕ ਹੈ। ਲਓ ਆਹ ਦੇਖ, ਊਂ ਨਹੀਂ ਟੱਕਾ ਦੂਰ ਨਹੀਂ ਹੈਗਾ, ਸੰਘਣੀ ਬਹੁਤ ਆ ਇਹ।
ਹੂੰ
ਇਹ ਬਾਸਮਤੀਆਂ ਵਰਾਇਟੀਆਂ ਛਾਂਟ ਛਾਂਟ ਨਿਕਲਣਗੇ ਇਹਨਾਂ ਦੇ ਵਿੱਚੋਂ ਸਾਰੀਆਂ ਚੋਂ। ਹੁਣ ਆਪਾਂ ਨੇ ਕੀ ਕਰਨਾ ਹੈ, ਜਿਵੇਂ ਵਿੱਚ ਵਿੱਚ ਹਵਾ ਜੀ ਬਣੀ ਵੀ ਹੈ ਨਾ, ਆਹ ਤਿੱਖਾ ਬਸ ਆਹੀ ਹੈ।
ਹੂੰ।
ਬਸ ਉਹ ਦੇਖ, ਉਹ ਹਵਾ ਕੱਢਣੀ ਮਾੜੀ ਮਾੜੀ, ਆ ਦਿਖਾ, ਐਂ ਮਾਰ ਦੇਣਾ ਆਪਾਂ ਨੇ, ਹਵਾ ਨਿਕਲ ਜਾਣੀ ਹੈ, ਠੀਕ ਹੈ ਨਾ। ਲੈ ਆਹ ਲਾਠੀ ਲੈ ਲੈ ਤੂੰ, ਆ ਜਾ। ਆ ਚਾਰ ਪੰਜ ਕੁ ਫਰਮੇ ਚ ਮਾਰ ਦੇਣੀ ਪਰਾਂ ਨੂੰ ਤਾਂ ਠੀਕ ਹੈ, ਕੋਈ ਚੱਕਰ ਨਹੀਂ। ਆ ਆ ਸਿੱਧਾ ਥੋੜਾ ਜਿਹਾ ਪਰਾਂ ਵਾਲੇ ਬੜੇ ਕੰਮ ਦੇ ਆ ਉਹ। ਆ ਮੈਟ ਵੀ ਠੀਕ ਆ, ਆਹ ਵਿੱਚ ਵਿੱਚ ਨਿਕਲ ਜਾਣੇ ਇਹਨਾਂ ਦੇ ਵਿੱਚੋਂ। ਹਾਂ ਹਾਂ ਹਾਂ, ਆ ਦਿਖਾ ਜਿਵੇਂ ਨਿਕਲਿਆ ਵਾ, ਦੇਖ ਉੱਠਿਆ ਵਾ ਨਾ ਥੋੜਾ ਥੋੜਾ। ਹਾਂ, ਇੱਥੇ ਹੋਰ ਮਾਰਦੇ ਆ ਦੇ, ਆ ਸਾਰਾ ਆ ਦੇ ਦਲਦਲ ਆ ਇਹ। ਬਸ ਐ ਪਤਾ ਕੀ ਆ, ਇਹ ਵੀ ਪਾਣੀ ਤੋਂ ਤਿੰਨ ਤਿੰਨ ਮਾਰੀ ਚੱਲ ਚਾਚਾ ਇਹਨਾਂ ਚ ਡੱਕੇ ਦੂਏ ਲੁੱਟ ਆਏ ਨਾ, ਦੇਖ ਇੱਕ ਦੋ ਤਿੰਨ ਆਏ, ਠੀਕ ਹੈ ਨਾ।
ਫਿਰ ਪਾਣੀ ਚੜ ਜਾਂਦਾ ਇਹਨਾਂ ਦੇ ਉੱਪਰ ਨੂੰ, ਠੀਕ ਹੈ ਨਾ? ਲਿਫਾਫਾ ਸਾਲਾ ਬੋਦਾ ਹੋਇਆ ਵਾ ਜਮਾ ਹੀ। ਉਹ ਪਹੁੰਚ ਗਿਆ ਦੂਆ ਟਰੈਕਟਰ ਆਪਣਾ ਵਾਲਾ, ਉਹ ਉਤਾਰ ਲਈ ਲੈਵਲ। ਉਹ ਮੋਟਰ ਆਪਣੇ ਕੋਲ ਠੇਕੇ ਵਾਲੀ ਆ ਇਹ, ਉੱਥੇ ਹੈਗੇ ਅੱਠ ਨੌ ਕਿੱਲੇ ਇਕੱਠੇ। ਲੈ ਤੂੰ ਇੱਧਰਲੇ ਚਾਹ ਨਾਲ ਵਾਲੇ ਚੋ ਜੀ, ਮੈਂ ਇਹਦੇ ਚ ਹੋ ਜਾਂਦਾ।
ਐ ਸਿਰੇ ਰੱਖੇ ਮਾਰਨਾ ਚ ਵੀ।
ਹਾਂ ਹਾਂ, ਪਤਾ ਨਹੀਂ ਇਹਨਾਂ ਦੇ ਉੱਪਰ ਤੇ ਨਾ ਉਹ ਹੋ ਗਿਆ ਅਸਲ ਦੇ ਵਿੱਚ। ਖੁੱਲ ਗਿਆ ਚਾਚਾ ਰਸੇ ਰੁਸੇ।
ਹਾਂ, ਖੁੱਲ ਗਏ।
ਪਾਣੀ ਲਾ ਕੇ ਥੋੜਾ ਜਿਹਾ ਕੰਮ ਫੇਰ ਖਰਾਬ ਕਰ ਲਿਆ ਹਨਾ। ਇੱਥੇ ਪਨੀਰੀ ਚ ਵੀ ਗੋਗੀ ਲੋਟ ਆ, ਮੈਂ ਕਹਿੰਦਾ ਹਨਾ, ਇਹ ਪੀਪੀਆਂ ਵੀ ਉੱਪਰੇ ਚੱਕੀ ਫਿਰਦਾ, ਘੁੰਮੀ ਮਾੜਿਆ ਪਰਾਂ ਨੂੰ। ਬੱਲੇ ਬੱਲੇ ਗੋਗੀ ਅੱਜ ਸਪਰੇਅ ਕਰਨ ਲੱਗਿਆ ਬਈ ਸਵੇਰ ਦਾ। ਅੱਜ ਅਸੀਂ ਮਸ਼ੀਨ ਤੇ ਨਹੀਂ ਲੈ ਕੇ ਗਏ ਇਹਨੂੰ।
ਵਧੀਆ ਯਾਰ, ਟਾਈਮ ਹੀ ਲੱਗਿਆ ਬੜਾ ਕਬਾੜ ਭਾਈ।
ਹਾਂ, ਬੱਟਾਂ ਬੁੱਟਾਂ ਦੇ ਨਾ ਨਾਲ ਦੀ ਨਾਲ ਰਗੜੀ ਜਾਣਾ ਗੋਗੀ ਨੂੰ। ਟੈਨਸ਼ਨ ਨਾ ਇਹ ਚੀਜ਼ ਦੀ ਬਹੁਤ ਆ ਚਾਚਾ, ਫਿਰ ਦਾਤੀ ਨਾਲ ਖੱਜਲ ਖੁਆਰੀ ਜੀ ਨਹੀਂ ਹੁੰਦੀ ਫਿਰ। ਹੁਣ ਉਹ ਸਾਲੇ ਪਹਿਲਾਂ ਵਾਲੇ ਧੰਦੇ ਨਹੀਂ ਪਿੱਟੇ ਜਾਂਦੇ ਵੀ ਦਾਤੀਆਂ ਚੱਕੋ, ਬੱਟਾਂ ਬੁੱਟਾਂ ਵੱਢ ਦੋ, ਕਿ ਨਹੀਂ ਬਈ? ਹਾਂ, ਮੈਂ ਮੈਟ ਕਰੀ ਜਾਂਦਾ ਇਹਨਾਂ ਨੂੰ। ਹੁਣ ਅਸੀਂ ਗੋਲ ਵੀ ਨਹੀਂ ਕਰ ਸਕਦੇ, ਇਹ ਹੈਗੇ ਸਾਡੇ ਡਾਕਰ ਮਿੱਟੀ ਵਾਲੇ। ਚਾਚਾ ਕਰ ਇਹਨੂੰ ਕਿਨਾਰੀ ਜੀ ਘੜੇ ਦੀ ਹੋਰ ਬਸ ਐ ਐਕੂਰੇਸੀ ਚ ਮੂਰੇ ਤੇ ਚੌਰਸ ਹੋਵੇ ਨਾ ਪੂਰਾ, ਫੇਰ ਮੈਟ ਨਾਲ ਮੈਟ ਟੱਕਰ ਚ ਲੈਂਦਾ, ਨਹੀਂ ਇੱਕ ਦੂਜੇ ਦੇ ਉੱਪਰ ਚੜ ਜਾਂਦਾ ਮੈਟ ਇਹ, ਹਨਾ ਬਈ?
ਆਪਣੀ ਮਿੱਟੀ ਤਿਲਕ ਵੀ ਆ।
ਹੂੰ, ਪਿੱਛੇ ਇਹਨੂੰ ਐ ਨਹੀਂ ਚੱਕ ਨਹੀਂ ਸਕਦੇ, ਇਹ ਪਾਟ ਜਾਂਦਾ ਗੱਬੇ ਜੇ ਤੇ ਇਹ ਹੈ ਟੋਚਨ ਪੈਂਦਾ।
ਟੋਚ ਨਹੀਂ ਜਾਂਦਾ ਪੈਂਦਾ ਇਹਨੂੰ, ਟੋਚ ਨੂੰ ਪੈਂਦਾ ਨਾ ਟੋਚ।
ਹਾਂ, ਚੱਕੀ ਚੱਲ ਯਾਰ, ਕੁਝ ਨਹੀਂ ਹੁੰਦਾ।
ਉਹ ਦੀ ਗੱਲ।
ਇੱਕ ਸਾਈਡ ਤੋਂ ਚਾਚੀ ਇਹਨੂੰ ਕਿਨਾਰੇ ਜੇ ਤੋਂ ਨਹੀਂ ਚੱਕਦੇ, ਜਿਵੇਂ ਉਹ ਉੱਥੇ ਦੇ ਆਉਂਦੇ ਆ ਨਾ, ਜੋਧਾ ਪਿੰਡ ਤੋਂ ਆਉਂਦੇ ਆ ਨਾ, ਨਾਲ ਦੇ ਪਿੰਡ ਤੋਂ ਉਹ ਮੈਟ ਆਉਂਦੇ ਆ ਉਧਰੋਂ, ਮਿੱਟੀ ਦੀ ਮਿੱਟੀ ਦਾ ਫਰਕ ਹੈ।
ਬੱਬੂ ਮਾਨ ਦਾ ਖਾੜਾ ਬੰਦ ਹੋ ਗਿਆ।
ਜੇ ਲੱਦ ਲਈ ਪਨੀਰੀ ਅਸੀਂ ਨੇ, ਹੁਣ ਇਹਨੇ ਆਪਣੀ ਸ਼ੁਰੂ ਕਰਦੇ ਲਾਉਣੀ। ਅੱਜ ਦੂਆ ਦਿਨ ਹੋਇਆ ਜੇ ਅੱਜ, ਮਤਲਬ ਤਿੰਨ ਚਾਰ ਕਿੱਲੇ ਲਾਉਣੇ ਆ ਅਸੀਂ ਨੇ। ਇਹਨਾਂ ਨੂੰ ਮੋੜ ਨਹੀਂ ਸਕਦੇ, ਸਿਆਪਾ ਤਾਂ ਇਹ ਹੈ ਇਹਨਾਂ ਦਾ ਮੈਟਾਂ ਦਾ, ਜਦੀ ਟੁੱਟ ਜਾਂਦੇ ਆ। ਹੁਣ ਵੀਹ ਪੱਚੀ ਮੈਟ ਰੱਖਿਆ ਕਰਨੇ ਆ ਟਰਾਲੀ 'ਚ, ਬਸ ਮਸ਼ੀਨ ਨਾਲ ਗੇੜੇ ਲਾ ਦਿਆ ਕਰਨੇ ਆ।
ਆ ਦੋ ਕਿੱਲੇ ਇੱਥੇ ਲਾਉਣੇ, ਉਸ ਤੋਂ ਬਾਅਦ ਫਿਰ ਪਰਾਂ ਜਾਵਾਂਗੇ ਦੂਜੀ ਮੋਟਰ ਤੇ। ਕਰਦੇ ਆ ਕੰਮ ਸਟਾਰਟ। ਅੱਜ ਜੱਸੇ ਚਾਚੇ ਨੂੰ ਨਾਲ ਰੱਖਦਾ ਮੈਂ, ਡਿੰਪੇ ਚਾਚੇ ਨੂੰ ਉਹਨਾਂ ਨੂੰ ਉਧਰ ਛੱਡਤਾ ਉਹਨਾਂ ਨੇ ਪਨੀਰੀ ਉਹ ਪੱਲੀ ਪਰ ਰੱਖੀ ਜਾਣੇ ਮੈਟ। ਆਪਾਂ ਨੇ ਆਹ ਰੱਖਿਆ ਵਾ ਉੱਪਰ ਸਪੀਕਰ ਛੋਟਾ ਜਿਹਾ, ਬੜੀ ਕੰਮ ਦੀ ਮਿੱਠੀ ਮਿੱਠੀ ਜੀ ਆਵਾਜ਼ ਆਈ ਜਾਂਦੀ। ਰਾਤ ਨੂੰ ਚਾਰਜ ਲਾ ਦਈਦਾ, ਸਾਰਾ ਦਿਨ ਨਹੀਂ ਡਾਊਨ ਹੁੰਦਾ ਇਹ। ਆ ਆਪਣਾ ਉਰੇ ਰੱਖ ਲਈਦਾ ਸਾਹਮਣੇ, ਨਾ ਬੋਰ ਕਰਦਾ, ਇੰਨੀ ਘੈਂਟ ਆਵਾਜ਼ ਆਉਂਦੀ ਆ, ਆਪਣੇ ਨਿਆਰੇ ਨਾਲ ਚਲਾਈ ਜਾਂਦੀ ਹੈ, ਨਾ ਕੋਈ ਡਿਸਟਰਬੈਂਸ ਨਹੀਂ। ਇੱਥੇ ਡੈਕ ਵਾਲਾ ਢਾਂਸ ਥੋੜਾ ਜਿਹਾ ਜ਼ਿਆਦਾ ਹੋ ਜਾਣਾ ਇਹਦੇ ਪਰ, ਹੈਨਾ। ਸਸਤਾ ਜਿਹਾ ਫੰਡਾ, ਸਾਰੀ ਇੱਕ ਵਾਰ ਚਾਰਜ ਕਰਿਆ ਵਾ ਸਾਰੀ ਦਿਹਾੜੀ ਵਧੀਆ ਕੱਢ ਦਿੰਦਾ।
ਮਾਰਦੇ ਸੰਦਾ ਕੇ ਲੋਹਾ ਗਰਮ ਬਾ।
ਤੂੰ ਲਹੂ ਪੀਤਾ ਵਿਆ, ਲਹੂ ਸਾਡਾ।
ਜੈ ਮਾਤਾ ਦੀ ਸਾਰਾ ਰਾ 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 ਰਾ।
ਆ ਟਰੈਕਟਰ ਦੇ ਦੇਣਾ ਆਪਾਂ ਨੇ, ਇਹ
ਇਹਨੂੰ
ਬੱਸ ਕਰ ਦੇਣਾ ਕੱਟਾ ਕੱਟੀ ਇਹਦਾ।
ਕਰਦਾ।
ਹਾਂ ਤੈਂ ਲੈਣਾ?
ਹਾਂ, ਮੈਂ ਮੈਨੂੰ ਤਾਂ ਲੱਗਦਾ ਮੇਰਾ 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 ਛੋਟਾ ਮੁੰਡਾ ਚਲਾਈ ਜਾਇਆ ਕਰੂਗਾ, ਸਾਰੇ ਮਰੂਤੀ ਖੜ ਕੇ ਚਲਾਇਆ ਕਰਦਾ ਦਾ।
ਲਿਆਓ ਪਨੀਰੀ ਲਿਆਓ।
ਆਲਾ ਪੁੱਤ ਆ ਗਈ।
ਦੇਖ ਕਿਆ ਸੋਹਣੇ ਲੱਗਦੇ ਆ ਟੌਰ, ਦੇਖ ਤੂੰ ਟੌਰ, ਜੌਂ ਲੱਗਦੇ ਆ ਜੌਂ।
ਇਹ ਕੀ ਦੱਸਿਆ ਬਾਈ?
ਆ ਲੱਗ ਰਹੀ ਆਪਣੀ।
ਚੱਲ ਵੀ ਹੋ ਖੜਾ।
ਨਾ ਮੈਨੂੰ ਐਂ ਦੱਸੋ,
ਨਾ ਅਸੀਂ ਨਹੀਂ ਦੱਸਣਾ।
ਜੱਟਾਂ ਨੂੰ ਭੂਤ ਸਵਾਰ ਕਾਹਤੇ ਹੋ ਜਾਂਦਾ?
ਕਿਉਂ ਹੁਣ ਤੈਨੂੰ ਕੀ ਹੋ ਗਿਆ?
ਮਾੜੀ ਜੱਤ ਦੁਪਹਿਰੇ ਕੀਤਾ ਸਾਨੂੰ ਤਾਂ ਤੁਸੀਂ ਕਹੀ ਜਾਂਦੇ, ਤੁਸੀਂ ਹੁਣ ਸਾਲਾ ਦੁਪਹਿਰੇ ਚ ਪਾਉਣ ਲੱਗੇ ਵੇ ਆ।
ਉਹ ਜਾਨੂ ਰੋਟੀ ਆਉਣੀ, ਜਾਨੂ ਕੱਢ ਦੇਣਾ ਆਪਾਂ ਨੇ।
ਅੱਛਾ, ਬੰਦ ਕਰਦੇ ਸਰਕਾਰਾਂ ਮਾਰਨਾ ਵੀਡੀਓ ਬਣਾਈ।
ਚਾਚਾ ਜੀ ਇੱਕ ਜਣਾ ਵਿੱਚ ਰਹੋ ਟਰਾਲੀ ਦੇ, ਇੱਕ ਜਣਾ ਬਾਤ ਥੱਲੇ ਰਹੋ, ਇੱਕ ਮੈਂ ਪਨੀਰੀ ਫੜਾਈ ਚਲੋ।
ਓ ਮੈਂ ਤਾਂ ਕਰਾਂ ਤੈਨੂੰ
ਹੈਂ ਕਾਤੇ ਕਹਿਣਾ ਤੂੰ? ਟਰੈਕਟਰ ਤਾਂ ਕੋਈ ਹੋਰ ਆਉਣਾ।
ਹੋਰ ਆ ਰਿਹਾ।
ਹਾਂ
ਚੱਲ ਵਧੀਆ, ਕੋਈ ਬੜਾ ਸਾਰਾ ਲਿਆਈ ਟਰੈਕਟਰ ਇਹ ਤੇ ਬੜਾ ਐਡਾ ਬੜਾ
ਡਿਊਟ ਸਫਾਰ ਚ ਲੈ ਲਈ ਉਹ ਹਰਾ ਜਾ
ਹੈ। ਉਹ ਹਾਂ ਜੱਸੇ, ਕੱਲ ਟਰੈਕਟਰ ਦੇਖਿਆ, ਚਾਹੇ ਪਾਣੀ ਦਾ ਗਲਾਸ ਭਰ ਕੇ ਰੱਖ ਦੇ ਉੱਪਰ ਬਾਈ, ਜੇ ਡੁੱਲ ਜਵੇ।
ਡਿਊਟ ਸਫਾਰ ਤਾਂ ਉਹ ਜਨਰੇਟਰ 'ਤੇ ਚੱਲਦਾ ਤਾਂ ਉਹਦਾ ਵਾਈਬ੍ਰੇਸ਼ਨ ਨਹੀਂ ਤੇ ਟਰੈਕਟਰ ਛੱਡੀ ਨਾ ਚਾਚਾ।
ਹਾਂ
ਠੀਕ ਰੱਖ ਜ਼ੋਰ ਦੀ।
ਕਿੱਥੇ ਵਾ ਪਿੱਛੇ ਗਿੱਲਾ ਹੈ
ਗੋਗੀ ਪਾ ਲਿਆ ਬਈ ਮੁੱਦਾ, ਹੁਣ ਗੋਗੀ ਦਾ ਟ੍ਰੀਟਮੈਂਟ ਚੱਲ ਰਿਹਾ। ਭਾਗਿਆ ਚ ਮੂੰਹ ਇਧਰ ਨੂੰ ਘੁਮਾਏ ਦਾ।
ਕਿਹਦਾ, ਗੋਗੀ ਦਾ?
ਹਾਂ ਹਾਂ ਫੜ ਕੇ ਦੋ ਹੱਥਾਂ ਨਾਲ।
ਨਹੀਂ ਯਾਰ, ਫੜਿਆ ਵਾ।
ਨਹੀਂ ਚਾਚਾ ਚੰਗੀ ਤਰ੍ਹਾਂ ਖਿੱਚ ਕੇ ਰੱਖ,
ਬੋਲੇ ਸੁਣ ਲਾ।
ਚੰਗਾ ਹੀ ਕਹਿਣਾ ਦਾ।
ਚੱਲ
ਥਾਪੀ ਦੇ ਦੇ।
ਉੱਠ।
ਏ ਆਵਾ
ਚਾ ਪੈਸੇ ਦੱਸ ਦੋ ਕਿੰਨੇ ਹੋ ਗਏ, ਪੈਸੇ ਦੱਸ ਦੋ ਕਿੰਨੇ ਹੋ ਗਏ। ਭਾਗਿਆ ਚ ਉਹ ਭਾਗਿਆ ਚ।
ਇਹਨੂੰ ਉੱਥੇ ਲੈ ਕੇ ਜਾਊਂਗਾ ਜੀਰੀ ਤੇ ਬਾਅਦ।
ਮਿੱਤਰੋ ਮੌਸਮ ਚੈੱਕ ਕਰੋ ਤੁਸੀਂ, ਦੇਖੋ ਤਾਂ ਕੀ ਕਹਿੰਦਾ ਰੱਬ ਹੁਣ।
ਅਬ ਕਾਲੀ ਘਟਾ ਚੜਾ ਆਈ,
ਹੂੰ
ਕਾਲੀ ਘਟਾ ਚੜਾ ਆਈ ਇੱਧਰ ਦੇ।
ਬਹੁਤ ਬਾਲਾ ਖਤਰਨਾਕ ਮੌਸਮ ਹੋ ਗਿਆ, ਬਾਲਾ ਖਤਰਨਾਕ।
ਪੂਰਾ ਆਨੰਦ ਆ ਰਿਹਾ ਮਸ਼ੀਨ ਚਲਾਉਣ ਦਾ, ਪਰ ਕਿਣੀਆਂ ਆ ਗਈਆਂ ਥੋੜੀ ਥੋੜੀਆਂ। ਆਹ ਆਉਂਦਾ ਡੀਪਾ ਚ ਮੈਂ ਟਰਾਲੀ ਬਾਹਰ ਕਢਵਾਤੀ ਮਾਂ ਵੀ ਮਸ਼ੀਨ ਤਾਂ ਫਿਰ ਵੀ ਚਲੇ ਜਾਊਗੀ। ਚਾ ਬੱਦਲ ਤਾਂ ਗਏ,
ਆ ਜਾਣਾ ਹੀ ਆ ਹੁਣ।
ਰੋਕ ਲੈ, ਅੱਧਾ ਘੰਟਾ ਲਾ ਦਿੰਦੇ ਉਰੇ ਵੀ ਆਪਣੇ। ਹੈਂ
ਤੇ ਨਜ਼ਾਰਾ ਕਿੱਦਾਂ
ਸੁਣ ਲਈ, ਸੁਣ ਲਈ ਰੱਬ ਨੇ ਸੁਣ ਲਈ।
ਹੁਣ ਤਾਂ ਲਈ ਰੱਬ ਨੇ ਆਪਣੇ ਪਤਾ ਗੱਲ ਕਿਆ, ਤਾਂ ਹੀ ਆਪਣੇ ਕਹਿ ਦਿੰਦੇ ਵੀ ਜਿੰਨੀ ਜੀਰੀ ਸੁੱਕੇ ਚ ਲੱਗ ਜਾਵੇ ਨਾ ਉਨੀ ਠੀਕ ਆ।
ਹੂੰ
ਜਿਹੜੇ ਸਿਉਟੀਆਂ ਵਾਲੇ ਆ ਉਹ ਉਹਨਾਂ ਨੂੰ ਮੀਂਹ ਚ ਫਾਇਦਾ ਰਹਿੰਦਾ, ਜਿੱਦਾਂ ਇੱਧਰ ਪਕੜਾਣਾ ਸਾਈਡ ਹੋ ਗਈ ਹੈ ਨੀ।
ਫੜ ਲਿਆ ਰੱਬ ਨੇ ਹੁਣ ਤਾਂ, ਹੁਣ ਤਾਂ ਟਾਪ ਗੇਅਰ ਪਾ ਲਿਆ।
ਕੋਈ ਵਾਲਾ ਗੇਰ ਪਾ ਲਿਆ ਬਾਬਾ ਜੀ ਨੇ। ਇਹਨੇ ਬੈਠ ਜਾ।
ਬਾ ਕੋਈ ਨਹੀਂ, ਪਰ ਫਿਰ ਵੀ ਛਤਰੀ ਨੇ ਨਜ਼ਾਰਾ ਲਿਆਣ ਤਾ ਅੱਜ, ਬਚਾ ਲਿਆ ਅੱਜ ਜਿਹੜੇ ਕੰਮ ਵਾਸਤੇ ਲਵਾਈ।
ਇਹ ਬਣ ਗਿਆ ਦਾ ਕੰਮ।
ਹਾਂ ਹੁਣ ਆਹ ਕੰਮ ਵੀ ਲੈਣੇ ਆ ਟਰਾਲੀ ਤੋਂ, ਲਾ ਠੇਲਣੀ ਨਹੀਂ ਟਿਕਣ ਦਿੰਦੇ ਇਹ। ਹੁਣ ਪਨੀਰੀ ਲੱਦ ਲੈ ਕੇ ਇਹਦੇ ਚ ਘੁੰਮਦੀ ਫਿਰਦੀ ਆ। ਪਰਾਲੀ ਢੋਣ ਨੂੰ ਬੜਾ ਨਿਆਰਾ ਰਿਹਾ ਕਰਨਾ ਇਹਨੂੰ। ਲੱਗ ਰਿਹਾ ਝੋਨਾ ਅੱਜ ਜਮਾਂ ਹੀ ਮਤਲਬ ਡੈਮੇਜ, ਜਿਹੜੀ ਪਨੀਰੀ ਚਲੋ ਆਇਆ ਵੀ ਹੁਣ ਖਰਾਬ ਨਹੀਂ ਨਾ ਕਰਨੀ ਪਨੀਰੀ, ਅਸਲ 'ਚ ਸਾਡੀ ਛੇਤੀ ਬਹੁਤ।
ਇੱਕ ਦੋ ਲਾ ਲਓ ਹੁਣ, ਕਾਹਨੂੰ ਹਨੇਰਾ ਕਰਨਾ ਜ਼ਿਆਦਾ, ਸਵੇਰੇ ਸਾਜਰੇ ਲੱਗ ਜਿਓ।
ਲਓ ਭਾਈ ਮਿੱਤਰੋ, ਨਿਬੜ ਗਿਆ ਕੰਮ, ਚੱਲੀਏ ਜੋਂਗਾ ਲੈ ਕੇ। ਤੇ ਦੇਖ ਲਓ ਵੀ ਹਾਲਤ ਹਨਾ, ਸਾਰੇ ਦਿਨ ਦੀ ਭੱਜ ਨੱਠ। ਕਾਹ ਤੇ ਕਾਹ ਤੇ ਬੇਬੀ।